ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ। ਸਵਾਗਤ ਆ ਫਿਰ ਇੱਕ ਵਾਰੀ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਫਿਰ ਗੱਲਬਾਤ ਕਰ ਰਹੇ ਹਾਂ ਜਿਹੜਾ ਕਿ ਅੱਠ ਸੌ ਪਚਵੰਜਾ ਪਟਿਆਲੇ ਏਰੀਏ ਤੋਂ ਆਪਾਂ ਨੌ ਸੌ ਤਰੇਹਠ ਕਰ ਰਹੇ ਹਾਂ। ਇਸ ਟਰੈਕਟਰ ਦੇ ਵਿੱਚ ਤੁਹਾਨੂੰ ਦੱਸ ਹੀ ਦਿੱਤਾ ਆਪਾਂ ਹੈੱਡ, ਪਿਸਟਨ ਸਲੀਵ ਕਿੱਦਾਂ ਫਿੱਟ ਕੀਤੇ ਆ। ਤੇ ਸੋ ਅੱਜ ਦੀ ਵੀਡੀਓ 'ਚ ਲੱਗਿਆ ਫਿੱਟ ਕਰਨ ਆਪਾਂ ਦਾ ਥੱਲੇ ਵਾਲਾ ਚੈਂਬਰ, ਥੱਲੇ ਵਾਲੀ ਜਾਲੀ, ਅਗਲਾ ਹਿੱਸਾ, ਟੈਂਕੀ, ਟੈਪਟਾਂ ਦੀ ਸੈਟਿੰਗ, ਡੀਜ਼ਲ ਪੰਪ ਦੀ ਸੈਟਿੰਗ ਸਾਰੀ ਤੁਹਾਨੂੰ ਦਿਖਾਵਾਂਗੇ ਇਸ ਵੀਡੀਓ ਦੇ ਵਿੱਚ। ਤੇ ਵੀਡੀਓ ਨਾਲ ਜਰੂਰ ਐਂਡ ਤੱਕ ਜੁੜ ਰਹੋ। ਬਾਕੀ ਜਿਹੜਾ ਵੀ ਦੁਕਾਨ ਤੇ ਕੰਮ ਹੋਇਆ ਤੁਹਾਨੂੰ ਸਾਰਾ ਅੱਜ ਐਂਡ ਤੇ ਦਿਖਾਇਆ ਜਾਊਗਾ, ਠੀਕ ਹੈ। ਪਹਿਲਾਂ ਆਪਾਂ ਇਸ ਟਰੈਕਟਰ ਦਾ ਕੰਮ ਕਰੀਏ, ਹੈਨਾ। ਆਓ ਕੰਮ ਕਰਨਾ ਸਟਾਰਟ ਕਰਦੇ ਹਾਂ। ਤੇ ਸਭ ਤੋਂ ਪਹਿਲਾਂ ਲਾਉਂਦੇ ਹਾਂ ਆਪਾਂ ਇਹਦੇ ਚੈਂਬਰ ਤੇ ਫਿਰ ਉਸ ਤੋਂ ਬਾਅਦ ਟੈਪਟਾਂ ਦੀ ਸੈਟਿੰਗ ਕਰਾਂਗੇ, ਠੀਕ ਹੈ। ਤੇ ਜੁੜੇ ਰਹੋ ਵੀਡੀਓ ਦੇ ਨਾਲ, ਠੀਕ ਹੈ। ਓਕੇ ਜੀ। ਸੋ ਆਪਣਾ ਜੈਨ ਫਿੱਟ ਹੋ ਗਿਆ, ਕਰੋ ਚੈੱਕ। ਤੇ ਜੈਨ ਆਪਣਾ ਲੱਗ ਰਿਹਾ ਹੈਗਾ। ਜੈਨ ਲਾ ਕੇ ਤੇ ਕਰਦੇ ਆਪਾਂ ਚੈਂਬਰ ਦੀ ਫਿਟਿੰਗ। ਚੈਂਬਰ ਦੀ ਫਿਟਿੰਗ ਕਰ ਰਹੇ ਹਾਂ ਆਪਾਂ ਹੁਣ ਇਸ ਤੋਂ ਬਾਅਦ। ਲਓ ਜੀ, ਤੇ ਜੋ ਚੈਂਬਰ ਆਪਣਾ ਫਿੱਟ ਹੋਊਗਾ ਹੁਣ ਇਸ ਤੋਂ ਬਾਅਦ। ਐਨ ਓਕੇ। ਸੋ ਚੈਂਬਰ ਦੀ ਆਪਣੀ ਫਿਟਿੰਗ ਹੋ ਚੁੱਕੀ ਆ ਤੇ ਚੈੱਕ ਕਰ ਸਕਦੇ ਹੋ ਤੁਸੀਂ। ਤੇ ਬੋਲਟ ਆਪਣੇ ਬਿਲਕੁਲ ਟਾਈਟ ਹੋ ਗਏ, ਓਕੇ ਦੀ ਰਿਪੋਰਟ ਹੋ ਗਈ। ਲਓ ਜੀ। ਸੋ ਦੋਸਤੋ, ਲੱਗੇ ਆਪਾਂ ਆਇਲ ਕੂਲਰ ਖੋਲਣ, ਕਿਉਂਕਿ ਇਹਦੀ ਸਫਾਈ ਬਿਲਕੁਲ ਓਕੇ ਹੋਊਗੀ। ਲਓ ਜੀ, ਆਇਲ ਕੂਲਰ ਆਪਾਂ ਖੋਲ੍ਹ ਲਿਆ ਸੀ ਤੇ ਸੋ ਇਹਨੂੰ ਆਪਾਂ ਚੰਗੀ ਤਰ੍ਹਾਂ ਸਾਫ਼ ਕਰਾਂਗੇ ਤੇ ਇਧਰੋਂ ਵੀ ਆਪਾਂ ਗੈਲਰੀ ਬਿਲਕੁਲ ਸਾਫ਼ ਕਰਾਂਗੇ। ਸਾਫ਼ ਕਰਕੇ ਤੇ ਫਿਰ ਇਹਨੂੰ ਫਿੱਟ ਕਰਾਂਗੇ, ਠੀਕ ਹੈ। ਤੇ ਸੋ ਦਿਖਾਵਾਂਗੇ ਤੁਹਾਨੂੰ, ਜੁੜ ਰਹੇ ਵਲੋਗ। ਇਹਦੀ ਲਓ ਬਾਬੇ, ਕਰ ਰਹੇ ਹਾਂ ਆਪਾਂ ਕੂਲਿੰਗ ਕੋਇਲ ਇਹਦੀ ਸਾਫ਼। ਲਓ, ਜਿਹਨੇ ਕਿ ਆਪਣੇ ਸਵਰਾਜ ਟਰੈਕਟਰ ਨੂੰ ਠੰਡਾ ਰੱਖਣਾ। ਖਰਚ ਕੇ ਜੈਨ ਜੂਨ ਬਣਾ ਦਿਆਂਗੇ ਦਾਣੇ ਵਰਗੀ।
ਲਓ ਜੀ, ਆ ਨਿਕਲਦਾ ਨਾ ਬੂਰਾ ਆਹ, ਇਹ ਤੁਹਾਡੇ ਟਰੈਕਟਰ 'ਚ ਹੀ ਰਹਿਣਾ ਸੀਗਾ ਜੇ ਨਾ ਮੈਂ ਸਾਫ਼ ਕਰਦਾ। ਇਸ ਕਾਰਨ ਕਰਕੇ ਆਪਾਂ ਨੂੰ ਜਿਹੜੀ ਸਫਾਈ ਆ ਬਿਲਕੁਲ ਜ਼ਰੂਰੀ ਹੁੰਦੀ ਹੈ ਸੱਜਣੋ ਇਹ ਟਰੈਕਟਰਾਂ ਦੇ ਕੰਮ ਦੇ ਵਿੱਚ। ਤੇ ਕਰੀ ਜੰਨੇ ਆਪਾਂ ਓਕੇ ਦੀ ਰਿਪੋਰਟ। ਹੁਣ ਕਰਦੇ ਆ ਸਾਫ਼ ਇਹਨੂੰ ਚੰਗੀ ਤਰ੍ਹਾਂ ਚਮਕਾ ਕੇ ਕਰਕੇ ਵਿਖਾਉਣਾ ਫਿੱਟ ਤੁਹਾਨੂੰ, ਠੀਕ ਹੈ। ਲਓ ਜੀ, ਕੂਲਿੰਗ ਕੋਇਲ ਆਪਾਂ ਕਰਦੇ ਆ ਬਿਲਕੁਲ ਓਕੇ, ਬਣਾਉਣਾ ਨਵੀਂ ਇਹਨੂੰ ਧੋ ਧਾ ਕੇ। ਸੋ ਦੋਸਤੋ, ਲੱਗੇ ਆਪਾਂ ਇਹਦਾ ਆਇਲ ਕੂਲਰ ਫਿੱਟ ਕਰਨ। ਆਇਲ ਕੂਲਰ ਦੇ ਵਿੱਚ ਜਿਹੜੇ ਜੈਨ ਵਗੈਰਾ ਇਹ ਵੀ ਕੰਪਨੀ ਦੇ ਹੀ ਯੂਜ਼ ਕਰਨੇ ਪੈਂਦੇ ਆਪਾਂ ਨੂੰ। ਆਹ ਦੇਖੋ ਰਬੜ ਰਿੰਗ ਵਾਲੇ, ਕਿਉਂਕਿ ਇਹ ਸਪੈਸ਼ਲ ਜੈਨ ਹੁੰਦੇ ਆ, ਇਹ ਤੁਹਾਨੂੰ ਨੌ ਸੌ ਤਰੇਹਠ ਦੀ ਕਿੱਟ ਦੇ ਵਿੱਚੋਂ ਨਹੀਂ ਮਿਲਣਗੇ, ਇਹ ਤੁਹਾਨੂੰ ਅੱਡ ਤੋਂ ਲੈਣੇ ਪੈਂਦੇ ਆ ਕੰਪਨੀ ਚੋਂ, ਏਜੰਸੀ ਦੇ ਵਿੱਚੋਂ। ਇਹਨਾਂ ਦੇ ਵਿੱਚ ਦੇਖੋ ਰਬੜ ਰਿੰਗ ਲੱਗਿਆ ਹੋਇਆ ਜੈਨਾਂ ਦੇ ਵਿੱਚ। ਤੇ ਸੋ ਆਪਣੀ ਕੂਲਿੰਗ ਪਲੇਟ ਆ ਦੇਖੋ ਬਿਲਕੁਲ ਓਕੇ ਹੋ ਗਈ, ਕਲੀਨ ਹੋ ਗਈ ਆ, ਐਨ ਪੂਰਾ ਓਕੇ ਹੋ ਗਿਆ, ਠੀਕ ਹੈ। ਤੇ ਆਪਣਾ ਇੱਧਰ ਦੇਖੋ ਕੂਲਿੰਗ ਪਲੇਟ ਐਨ ਓਕੇ ਹੋ ਗਈ ਨਾ, ਨਿਕਲੇ ਚਿੱਟੀ ਚਿੱਟੀ ਟੀਕਾ। ਬਾਕੀ ਇਹਦੀ ਕਾਰਬਨ ਵਗੈਰਾ ਉਤਾਰਤੇ ਸੀ ਆਪਾਂ। ਬਾਕੀ ਇਹਦੇ ਵਿੱਚ ਜਿਹੜਾ ਤੇਲ ਜਾਂ ਪਾਣੀ ਸਾਫ਼ ਮਾਰ ਕੇ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰਨਾ ਪਊਗਾ ਆਪਾਂ। ਤੇ ਸੋ ਲੱਗਿਆ ਫਿਟਿੰਗ ਕਰਨ। ਇਹ ਫਿਟਿੰਗ ਕਰਨ ਤੋਂ ਬਾਅਦ ਫਿਰ ਆਪਾਂ ਨੂੰ ਨਾਲ ਫਿੱਟ ਕਰ ਦਾਂਗੇ ਬਲੌਕ ਦੇ ਉੱਤੇ, ਉਸ ਤੋਂ ਬਾਅਦ ਡੀਜ਼ਲ ਪੰਪ ਕਰਾਂਗੇ ਫਿੱਟ, ਠੀਕ ਹੈ। ਬਾਕੀ ਜਦੋਂ ਤੁਸੀਂ ਇਹ ਜੈਨ ਫਿੱਟ ਕਰਨੇ ਆ, ਇਹਦੀ ਮੋਟਾਈ ਵੀ ਜ਼ਰੂਰ ਨਾਪਣੀ ਆ, ਕਿਉਂਕਿ ਇਹਦੀ ਮੋਟਾਈ ਸੇਮ ਹੋਣੀ ਚਾਹੀਦੀ ਹੈ ਦੋਨਾਂ ਜੈਨਾਂ ਦੀ। ਜੇ ਮੰਨ ਲਓ ਤੁਹਾਡਾ ਇੱਕ ਜੈਨ ਪਤਲਾ ਪੈ ਗਿਆ ਜਾਂ ਇੱਕ ਮੋਟਾ ਪੈ ਗਿਆ ਤਾਂ ਤੁਹਾਡੀ ਕੂਲਿੰਗ ਪਲੇਟ ਆ ਜਿਹੜੀ ਆਊਟ ਹੋ ਜਾਊਗੀ, ਤਾਂ ਫਿਰ ਤੁਹਾਨੂੰ ਇੰਜਨ ਦੇ ਵਿੱਚ ਪਾਣੀ ਰਲ ਸਕਦਾ, ਤੁਹਾਡੇ ਮਗਲੈਲ ਮਗਲ ਪਾਣੀ ਦੇ ਵਿੱਚ ਮਗਲੈਲ ਆ ਸਕਦਾ, ਠੀਕ ਹੈ ਜੀ। ਤੇ ਇਸ ਕਾਰਨ ਕਰਕੇ ਇਹਨਾਂ ਚੀਜ਼ਾਂ ਤੇ ਤੁਸੀਂ ਗੌਰ ਬਹੁਤ ਕਰਨੀ ਹੈ ਹਨਾ। ਐਨਾਮੌਂਡ ਲਾ ਕੇ ਚੰਗੀ ਤਰ੍ਹਾਂ ਇਹਨੂੰ ਫਿੱਟ ਕਰਨਾ ਤੁਸੀਂ ਪ੍ਰੋਪਰ ਢੰਗ ਦੇ ਨਾਲ, ਠੀਕ ਹੈ। ਆਪਣੀ ਜਿਹੜੀ ਫਿਟਿੰਗ ਚੱਲੀ ਜਾਂਦੀ ਆ ਅੱਠ ਸੌ ਪਚਵੰਜਾ ਦੀ, ਇਹਦੇ ਵਿੱਚ ਆਇਲ ਵਾਲੀਆਂ ਜਿਹੜੀਆਂ ਪਾਈਪਾਂ ਸੀਗੀਆਂ ਆਪਣੀਆਂ, ਜਿਹੜੀ ਕਿ ਇੱਕ ਤਾਂ ਲਿਫਟ ਪੰਪਾਂ ਨੂੰ ਤੇਲ ਦੇ ਰਹੀ ਆ, ਇੱਕ ਆਪਣਾ ਲੰਬਾ ਸੁਰਾਖ ਆ, ਸੌਰੀ ਲੰਬਾ ਬੰਜੋ ਲੱਗਣਾ ਆਪਣਾ, ਜਿਹੜਾ ਕਿ ਦੋ ਪਾਈਪਾਂ ਨੂੰ ਕਨੈਕਸ਼ਨ ਆਉਣਾ, ਉਹਦੇ ਰਾਹੀਂ ਤੇਲ ਆ ਜਿਹੜਾ ਇੱਧਰ ਇੱਕ ਲਿਫਟ ਡੀਜ਼ਲ ਪੰਪ ਨੂੰ ਵੀ ਆਉਣਾਗਾ। ਲਿਫਟ ਪੰਪ ਦੇ ਵਿੱਚ ਆ ਇੱਥੋਂ ਇੱਕ ਸੁਰਾਖ ਦਿੱਤਾ ਹੋਇਆ ਵੇ ਬੈਰਿੰਗ ਦੇ ਅਗਲੇ ਪਾਸੇ, ਆ ਦੇਖੋ ਬੈਰਿੰਗ ਦੇ ਅਗਲੇ ਪਾਸੇ ਸੁਰਾਖ ਦਿੱਤਾ ਹੁੰਦਾ। ਕੀ ਆ, ਕਈ ਵਾਰੀ ਨਾ ਜਦੋਂ ਟਰੈਕਟਰ ਚੱਲਦਾ ਸੀ ਆਪਣਾ ਸਵਰਾਜ ਟਰੈਕਟਰ, ਤਾਂ ਇਹਦੇ ਲਿਫਟ ਪੰਪ ਦੀਆਂ ਜਿਹੜੀਆਂ ਪਾਵਰ ਵਾਲੇ ਪੰਪ ਦੀਆਂ ਜ਼ਿਆਦਾਤਰ ਜਾਂ ਲਿਫਟ ਵਾਲੇ ਦੀਆਂ ਝਰੀਆਂ ਮਰ ਜਾਂਦੀਆਂ ਸੀ ਤੇਲ ਨਾ ਮਿਲਣ ਕਾਰਨ ਕਰਕੇ। ਤੇ ਸੋ ਕੰਪਨੀ ਨੇ ਫਿਰ ਇੱਥੇ ਤੇਲ ਟਾਈਮਿੰਗ 'ਚ ਸੁਰਾਖ ਦੇ ਕੇ ਤੇਲ ਦਿੰਦਾ ਕਰਤਾ ਝਰੀਆਂ ਨੂੰ।
ਜੋ ਕਿ ਕੇਮ ਦੇ ਸੁਰਾਖ ਚੋਂ ਤੇਲ ਲੈ ਕੇ ਲਿਫਟ ਪੰਪ ਵੀ ਲੁਬਰੀਕੇਟ ਹੁੰਦੇ ਆ, ਟੈਪਟਾਂ ਵੀ ਲੁਬਰੀਕੇਸ਼ਨ ਹੁੰਦੀਆਂ ਤੇ ਡੀਜ਼ਲ ਪੰਪ ਵੀ ਤੁਹਾਡਾ ਲੁਬਰੀਕੇਸ਼ਨ ਹੁੰਦਾ ਇੱਥੋਂ। ਤੇ ਸੋ ਲੱਗਿਆ ਹੁਣ ਆਪਾਂ ਇਹਦੀ ਟੈਪਟਾਂ ਦੀ ਸੈਟਿੰਗ ਕਰਨ, ਪੁਸ਼ ਰਾੜਾਂ ਫਿੱਟ ਕਰਨ ਲੱਗੇ ਹਾਂ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਕਰਾਂਗੇ ਇਹਦੀ ਡੀਜ਼ਲ ਟੈਂਕੀ ਫਿੱਟ। ਤੇ ਚਲੋ ਬਾਕੀ ਅੱਜ ਦਾ ਲਗਭਗ ਅੱਧੇ ਤੋਂ ਵੱਧ ਕੰਮ ਕੰਪਲੀਟ ਕਰ ਦਿਆਂਗੇ ਤੇ ਕੱਲ ਨੂੰ ਇਸ ਟਰੈਕਟਰ ਦੀ ਜਿਹੜੀ ਸਾਊਂਡ ਆ ਤੁਹਾਨੂੰ ਸੁਣਾਈ ਜਾਊਗੀ, ਠੀਕ ਹੈ। ਸੋ ਦੋਸਤੋ, ਇੰਜਨ ਆਪਣਾ ਫਿੱਟ ਹੋ ਗਿਆ। ਇੱਥੋਂ ਤੱਕ ਦਾ ਜਿਹੜਾ ਕੰਮ ਆਪਣਾ ਲਗਭਗ ਕੰਪਲੀਟ ਹੋ ਚੁੱਕਿਆ ਹੈਗਾ। ਹੁਣ ਜਿਹੜੀ ਜ਼ਰੂਰੀ ਸੈਟਿੰਗ ਆ ਜਿਹੜੀ ਮੇਨ ਇੰਜਨ ਦੀ, ਜਿਹੜੀ ਕਿ ਆਪਣੀ ਜਿੱਥੇ ਕਿ ਹਰ ਦੀ ਗਰਾਰੀ ਅੜ ਜਾਂਦੀ ਹੈ, ਕਹਿਣ ਦਾ ਮਤਲਬ ਆ ਨਾ, ਕਿਉਂਕਿ ਮਿੱਤਰੋ ਜਿਸ ਹਿਸਾਬ ਨਾਲ ਅਸੀਂ ਕਿਸੇ ਵੀ ਟਰੈਕਟਰ ਦਾ ਟਾਈਮਿੰਗ ਮਿਲਾਉਂਦੇ ਹਾਂ, ਜਦੋਂ ਨਿਸ਼ਾਨ ਨਾ ਹੋਣ ਤਾਂ ਫਿਰ ਤੁਹਾਨੂੰ ਇੱਕ ਗੇਜ ਦੀ ਜ਼ਰੂਰਤ ਪੈਂਦੀ ਹੈ, ਡਾਇਲ ਗੇਜ ਦੀ, ਕਿਉਂਕਿ ਇਹਦੇ ਤੇ ਆਪਾਂ ਵੀਡੀਓ ਆਲਰੇਡੀ ਪਹਿਲਾਂ ਪਾਈ ਵੀ ਆ, ਕਿਵੇਂ ਆਪਾਂ ਕਿੰਨੇ ਐਮ ਐਮ ਤੇ ਨਿਸ਼ਾਨ ਲਾਉਣਾ, ਕਿਵੇਂ ਕੱਢ ਸਕਦੇ ਆ ਹਨਾ। ਉਹ ਤੁਹਾਨੂੰ ਪਹਿਲਾਂ ਇੱਕ ਵੀਡੀਓ ਪਾਈ ਵੀ ਆਪਣੀ ਪਹਿਲਾਂ ਪੁਰਾਣੀ ਛੇ ਪੰਜ ਛੇ ਮਹੀਨੇ ਪਹਿਲਾਂ, ਤੁਸੀਂ ਉੱਥੇ ਜਾ ਕੇ ਦੇਖ ਸਕਦੇ ਹੋ। ਹਾਂ, ਦੁਬਾਰਾ ਤੁਹਾਨੂੰ ਫੇਰ ਚਾਨਣ ਪਾ ਦਿਆਂ, ਜਦੋਂ ਆਪਾਂ ਪੁਲੀ ਬਦਲ ਦਿੰਨੇ ਆ, ਚਾਹੇ ਕੰਪਨੀ ਦੀ ਲੈ ਲਈਏ ਚਾਹੇ ਲੈ ਲਈਏ ਆਮ, ਇਹਦੇ ਉੱਪਰ ਮਾਰਕਿੰਗ ਨਹੀਂ ਕੀਤੀ ਹੁੰਦੀਗੀ, ਕਿਉਂਕਿ ਜਦੋਂ ਕੰਪਨੀ ਦੇ ਵਿੱਚ ਇੰਜਨ ਡਿਜ਼ਾਈਨ ਹੁੰਦਾ ਜਾਂ ਇੰਜਨ ਆਪਣਾ ਅਸੈਂਬਲ ਹੁੰਦਾ, ਉਹਨੂੰ ਮਾਰਕਿੰਗ ਉਦੋਂ ਡੀਜ਼ਲ ਪੰਪ ਫਿੱਟ ਕਰਨ ਤੋਂ ਬਾਅਦ ਕੱਢੀ ਜਾਂਦੀ ਆ। ਇਸੇ ਕਾਰਨ ਕਰਕੇ ਹੀ ਆਪਾਂ ਮਾਰਕਿੰਗ ਬਾਅਦ ਚ ਕੱਢਦੇ ਆ। ਸਭ ਤੋਂ ਪਹਿਲਾਂ ਤੁਹਾਨੂੰ ਇਹਦੀ ਟੌਪ ਟੌਪ ਦਾ ਨਿਸ਼ਾਨ ਤੁਹਾਡੇ ਕੋਲੇ ਹੋਣਾ ਚਾਹੀਦਾ ਪੁਲੀ ਦੇ ਉੱਪਰ, ਵੀ ਸਾਡਾ ਜਿਹੜਾ ਪਿਸਟਨ ਆ ਬਿਲਕੁਲ ਟੌਪ ਤੇ ਹੈ ਜਾਂ ਨਹੀਂ ਹੈ। ਇਹਦੇ ਲਈ ਤੁਹਾਨੂੰ ਟੌਪ ਦਾ ਨਿਸ਼ਾਨ ਲਾਉਣ ਦੇ ਲਈ ਸਭ ਤੋਂ ਪਹਿਲਾਂ ਤੁਹਾਡੀਆਂ ਸਲਾਈਆਂ ਜਿਹੜੀਆਂ ਬਿਲਕੁਲ ਫ੍ਰੀ ਹੋਣੀਆਂ ਚਾਹੀਦੀਆਂ। ਕਰੋ ਚੈੱਕ, ਬਿਲਕੁਲ ਫ੍ਰੀ ਹੋਣਾ ਚਾਹੀਦੀਆਂ। ਉਸ ਤੋਂ ਬਾਅਦ ਸਾਡੇ ਕੋਲੇ ਪੁੱਲਰ ਬਣਾਇਆ ਵਾ ਗੇਜ ਗੇਜ ਨਾਲ ਅਟੈਚ ਕਰਕੇ ਵੀ ਪਿਸਟਨ ਦਾ ਟੌਪ ਕਿੱਥੇ ਨਿਕਲਦਾ, ਤੇ ਗੇਜ ਇਧਰੋਂ ਸੈੱਟ ਕਰਤੀ ਆਪਾਂ। ਕਰੋ ਚੈੱਕ, ਆ ਦੇਖੋ ਜਿੱਥੇ ਗੇਜ ਖੜ ਗਈ ਮੰਨ ਲਓ ਉੱਥੇ ਤੁਹਾਡਾ ਟੌਪ ਆ। ਲਓ ਇੱਥੇ ਆਪਣਾ ਟੌਪ ਆ, ਜੇ ਇਹਨੂੰ ਪਿੱਛੇ ਫੇਰਾਂਗੇ ਤਾਂ ਵੀ ਗੇਜ ਪਿੱਛੇ ਜਾਊਗੀ ਤੇ ਜੇ ਅੱਗੇ ਫੇਰਾਂਗੇ ਗੇਜ ਗਾਂਹ ਪਿੱਛੇ ਜਾਊਗੀ। ਕਹਿਣ ਦਾ ਮਤਲਬ ਟੌਪ ਦਾ ਜਿਹੜਾ ਨਿਸ਼ਾਨ ਇਹਦਾ ਇੱਥੇ ਆ, ਜਿੱਥੇ ਕਿ ਗੇਜ ਖੜ ਗਈ। ਹੁਣ ਆਪਾਂ ਇੱਥੇ ਮਾਰਕਿੰਗ ਲਾਵਾਂਗੇ, ਨਿਸ਼ਾਨ ਲਾਵਾਂਗੇ ਆਪਾਂ ਇੱਥੇ ਕਿਸੇ ਤਿੱਖੀ ਚੀਜ਼ ਦੇ ਨਾਲ, ਠੀਕ ਹੈ। ਲਾਉਣਾ ਮਾਰਕਿੰਗ ਆਪਾਂ, ਆਪਣੀ ਆ ਪੱਤੀ ਦੇ ਮੁਤਾਬਕ, ਕਿਉਂਕਿ ਕਈ ਵਾਰੀ ਪੱਤੀ ਵੀ ਗਾਂਹ ਪਿਛਾਂਹ ਹੋ ਜਾਂਦੀ ਹੈ, ਇਸੇ ਕਾਰਨ ਕਰਕੇ ਤੁਹਾਨੂੰ ਮਾਰਕਿੰਗ ਕੱਢਣੀ ਸੱਜਣੋਂ ਦੱਸਦੇ ਹਾਂ ਆਪਾਂ। ਗਲਤ ਆ ਹਜੇ ਵੀ। ਇੱਥੇ ਆਪਾਂ ਮਾਰਕਿੰਗ ਇਹਦੀ ਨਿਸ਼ਾਨ ਲਾ ਲੈਣਾ ਇੱਕ, ਮੁੜ ਕੇ ਉਸ ਨੂੰ ਰੇਤੀ ਦੇ ਨਾਲ ਪੱਕਾ ਕਰਨਾ ਆਪਾਂ। ਲਓ ਜੀ, ਇੱਥੇ ਟੌਪ ਦੀ ਮਾਰਕਿੰਗ ਆਪਾਂ ਕੱਢ ਲਈ, ਕਰੋ ਚੈੱਕ। ਹੁਣ ਇਸ ਤੋਂ ਬਾਅਦ ਆਪਾਂ ਇਹਨੂੰ ਪੱਚੀ ਐਮ ਐਮ ਤੇ ਟੱਕ ਲਾਉਣਾ ਪਿਛਲੀ ਸਾਈਡ, ਕਿਉਂਕਿ ਇਹਦਾ ਪੰਜਾਹ ਐਮ ਐਮ ਪਲੰਜਰ ਵਰਕ ਕਰਦਾ, ਇਹਦਾ ਅੱਧ ਪੱਚੀ ਐਮ ਐਮ ਆਪਣਾ ਜਿਹੜਾ ਇਹਦਾ ਸਪੈਲ ਸੈਟਿੰਗ ਆਉਣਾ ਚਾਹੀਦਾ ਪੁਲੀ ਦੇ ਉੱਪਰ। ਠੀਕ ਆ ਜੀ। ਪੱਚੀ ਐਮ ਐਮ ਦਾ ਮਾਰਕਿੰਗ ਕੱਢਣ ਦੇ ਲਈ ਆਪਾਂ ਨੂੰ ਫੁੱਟੇ ਤੋਂ ਮਿੰਨਾ ਪਾਉਣਾ। ਆ ਦੇਖੋ ਪੱਚੀ ਐਮ ਐਮ, ਆ ਵੀਹ ਹੋ ਗਿਆ, ਆ ਕਰੋ ਚੈੱਕ, ਆ ਪੱਚੀ ਹੋ ਗਿਆ। ਡਿਜੀਟਲ ਨਹੀਂ ਚੱਲ ਰਿਹਾ ਤਾਂ ਚਲੋ ਕੋਈ ਗੱਲ ਨਹੀਂ, ਆ ਪੱਚੀ ਹੋ ਗਿਆ ਆਪਣਾ। ਪੱਚੀ ਐਮ ਐਮ ਦਾ ਜਿਹੜਾ ਟਾਕਾ ਉਹ ਰਿਟਾਇਰ ਅਵਸਥਾ ਦੇ ਵਿੱਚ ਲਾਉਣਾ ਆਪਾਂ। ਕਰਨਾ ਕੀ ਆ, ਆ ਆਪਣਾ ਟੌਪ ਹੋ ਗਿਆ। ਹੁਣ ਇਹਨੂੰ ਇੰਜਨ ਨੂੰ ਪੱਚੀ ਐਮ ਐਮ ਪਿੱਛੇ ਰੋਟੇਟ ਕਰਨਾ ਪਊਗਾ। ਪੱਚੀ ਐਮ ਐਮ ਕਰੋ ਚੈੱਕ, ਇੱਥੇ ਲਾਉਣੇ ਆਪਾਂ ਪੱਚੀ ਐਮ ਐਮ ਤੇ। ਆਪਾਂ ਰੇਤੀ ਨਾਲ ਨਿਸ਼ਾਨ ਲਾਉਂਦੇ ਹਾਂ ਹੁਣ ਸਿੱਧਾ ਕਰਕੇ, ਕਿਉਂਕਿ ਮਿੱਤਰੋ ਸਾਡਾ ਜਿਹੜਾ ਦੱਸਣ ਦਾ ਫਰਜ਼ ਹੈ ਸਿਰਫ ਜਿੱਦਾਂ ਕੰਪਨੀ ਵਰਕਿੰਗ ਕਰਦੀ ਹੈ ਅਸੀਂ ਉਦਾਂ ਹੀ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਚਲੋ ਰੀਸ ਤਾਂ ਨਹੀਂ ਕਰ ਸਕਦੇ ਆਪਾਂ, ਕੋਸ਼ਿਸ਼ ਤਾਂ ਜ਼ਰੂਰ ਕਰ ਸਕਦੇ ਹਾਂ, ਹਨਾ। ਕੰਪਨੀ ਦੀ ਆਪਾਂ ਰੀਸ ਨਹੀਂ ਕਰ ਸਕਦੇ ਤਾਂ ਕੋਸ਼ਿਸ਼ ਜ਼ਰੂਰ ਕਰ ਸਕਦੇ ਹਾਂ। ਠੀਕ ਆ ਜੀ। ਇਸ ਕਾਰਨ ਕਰਕੇ ਜੇ ਮੰਨ ਲਓ ਤੁਹਾਡਾ ਕੋਈ ਕੰਮ ਅੜ ਜਾਂਦਾ ਤਾਂ ਹਾਰ ਨਹੀਂ ਮੰਨਣ ਦੀ ਜ਼ਰੂਰਤ ਹੁੰਦੀ, ਉਹਨੂੰ ਦਿਮਾਗ ਨਾਲ ਸੁਲਝਾਇਆ ਜਾ ਸਕਦਾ, ਹਨਾ। ਕਰੋ ਚੈੱਕ ਇੱਧਰ, ਲੈ ਪ੍ਰੋਪਰ ਆਪਾਂ ਪੱਚੀ ਐਮ ਐਮ ਤੇ ਜਿਹੜਾ ਨਿਸ਼ਾਨ ਲਾ ਲਿਆ।
ਹੁਣ ਜਿਹੜਾ ਵੀ ਭਰਾ ਇਹਦਾ ਗਾਂਹ ਨੂੰ ਪੰਪ ਖੋਲੂਗਾ ਤੇ ਆਸਾਨੀ ਨਾਲ ਫਿੱਟ ਕਰ ਸਕਦਾ, ਜਿਹੜੀ ਕਿ ਮਾਰਕਿੰਗ ਆਪਾਂ ਕੱਢਤੀ ਹੁਣ, ਠੀਕ ਹੈ। ਪਰ ਲੇਕਿਨ ਤੁਹਾਡੀਆਂ ਟੈਪਟਾਂ ਇੱਥੇ ਫਰੀ ਹੋਣੀਆਂ ਚਾਹੀਦੀਆਂ ਆ। ਜੇ ਕੋਈ ਟੈਪਟ ਤੁਹਾਡੀ ਜਾਮ ਆ ਜਾਂ ਕੋਈ ਪ੍ਰੋਬਲਮ ਆ ਟਾਪ ਇਹਦੇ ਵਿੱਚ, ਫੇਰ ਨਹੀਂ ਤੁਹਾਡਾ ਕੋਈ ਸਿਸਟਮ ਹੋ ਸਕਦਾ ਨਾ। ਹੁਣ ਆਪਾਂ ਇਹਨੂੰ ਇੱਥੇ ਪੱਚੀ ਐਮ ਤੇ ਬੈਕ ਰਵਸਥਾ 'ਚ ਕਰਕੇ ਤੇ ਪਲੰਜਰੇ ਤੋਂ ਬਾਡੀ ਦੇ ਬਰਾਬਰ ਕਰਕੇ ਗਰਾਰੀ ਫਸਾ ਦਾਂਗੇ ਤਾਂ ਟਰੈਕਟਰ ਆਪਣਾ ਬਿਲਕੁਲ ਓਕੇ ਸਟਾਰਟ ਹੋਊਗਾ, ਕੰਪਨੀ ਦੀ ਤਰ੍ਹਾਂ ਆਵਾਜ਼ ਬਣੂਗੀ, ਠੀਕ ਹੈ। ਤੇ ਸੋ ਦੋਸਤੋ, ਬਾਕੀ ਬਣੇ ਰਹੋ ਵੀਡੀਓ ਦੇ ਨਾਲ, ਕਰਦੇ ਹਾਂ ਬਾਕੀ ਅਗਲਾ ਕੰਮ, ਠੀਕ ਹੈ। ਦੋਸਤੋ, ਜਿਹੜਾ ਆਪਣਾ ਸਵਰਾਜ ਟਰੈਕਟਰ ਪਟਿਆਲੇ ਤੋਂ ਤਿਆਰ ਹੋ ਰਿਹਾ ਹੈਗਾ, ਤੇ ਸੋ ਦਾ ਕੁਝ ਪਾਰਟ ਲੈਣਾ ਸੀ ਆਪਾਂ ਇੱਥੋਂ ਦੁਕਾਨ ਤੋਂ, ਤੇ ਉਹ ਲੈ ਲਿਆ ਸੀਗਾ ਨਾ। ਤੇ ਇੱਕ ਮਿੱਟੀ ਦਾ ਤੇਲ ਆਪਣਾ ਖਤਮ ਹੋ ਗਿਆ ਸੀਗਾ, ਤੇ ਉਹ ਵੀ ਇੱਥੋਂ ਲੈਣ ਆਏ ਸੀ ਆਪਾਂ। ਬਾਕੀ ਇਕੱਠੇ ਲਈ ਆਉਂਦੇ ਨੇ, ਉਹਨਾਂ ਕੋਲ ਥੋੜਾ ਜਿਹਾ ਘੱਟ ਸੀਗਾ ਐਤਕੀ, ਨਹੀਂ ਤਾਂ ਆਪਾਂ ਫਿਰ ਇਕੱਠੇ ਲਈ ਆਉਂਦੇ ਨੇ, ਤੁਹਾਨੂੰ ਪਤਾ ਹੀ ਪੰਜਾਹ ਸੱਠ ਲੀਟਰ। ਤੇ ਇੱਕ ਆਪਾਂ ਜਿਹੜਾ ਪਟਿਆਲੇ ਤੋਂ ਟਰੈਕਟਰ ਤਿਆਰ ਕੀਤਾ, ਉਹਦੀ ਪਲੇਟ ਆ ਜਿਹੜੀ ਇਹ ਬਣਵਾਈ ਆ, ਕਿਉਂਕਿ ਬਾਈ ਜੀ ਨੇ ਜਿਹੜਾ ਲਿਫਟ ਪੰਪ ਆਗਾ ਪਾਵਰ ਵਾਲਾ, ਪਾਵਰ ਵਾਲਾ ਜਿਹਨੂੰ ਪੰਪ ਕਹਿ ਦਿੰਦੇ ਆ, ਉਹ ਇਹਨਾਂ ਨੇ ਲਵਾਉਣਾ ਨਹੀਂਗਾ ਹਜੇ, ਕਿਉਂਕਿ ਟਰੈਕਟਰ ਸਿੰਪਲ ਆਗਾ, ਪਰ ਲੇਕਿਨ ਟਾਈਮਿੰਗ ਪਲੇਟ ਆਪਾਂ ਉਹਦੇ ਵਿੱਚ ਪਾਵਰ ਵਾਲੀ ਲਾਤੀ ਆ। ਸੋ ਆਪਾਂ ਉਹ ਪਲੇਟ ਬਣਵਾ ਲਈ ਜਿੱਥੋਂ ਕਿ ਆਪਾਂ ਬੰਦ ਕਰਨੀ ਆ, ਹਨਾ। ਤੇ ਬਾਕੀ ਆਲਰੇਡੀ ਬਾਈ ਕੋਲੇ ਕੰਮ ਚੱਲੀ ਜਾਂਦਾਗਾ, ਪੂਰੀਆਂ ਓਕੇ ਦੀਆਂ ਰਿਪੋਰਟਾਂ ਆਈਆਂ ਹਨਾ। ਤੇ ਇੱਧਰ ਹੋਈ ਜਾਂਦਾ ਫੋਰਡ ਦਾ ਇੰਜਨ ਬਿਲਕੁਲ ਤਿਆਰ ਓਕੇ ਹੋਈ ਜਾਂਦਾ। ਹੋਰ ਬਾਈ ਸਤਿ ਸ਼੍ਰੀ ਅਕਾਲ ਜੀ।
ਵਧੀਆ ਜੀ, ਠੀਕ ਠਾਕ। ਸਤਿ ਸ਼੍ਰੀ ਅਕਾਲ ਜੀ।
ਹੋਈ ਜਾਂਦਾ ਓਕੇ ਦੀ ਰਿਪੋਰਟ?
ਹਾਂਜੀ ਹਾਂਜੀ।
ਠੀਕ ਆ। ਇਹ ਖੱਟਾ ਆ ਕਿਹੜੇ ਮਾਡਲ ਦਾ ਬਾਈ?
ਇਹ ਨੌਨ ਮਾਡਲ ਹੀ ਹੈ ਬਈ, ਐਂ ਪਤਾ ਨਹੀਂ ਗਾ।
ਅੱਛਾ, ਪਤਾ ਹੀ ਨਹੀਂ ਮਾਡਲ ਦਾ।
ਹਾਂਜੀ।
ਠੀਕ ਹੈ, ਠੀਕ ਹੈ।
ਐਂ ਨਾ ਫਿਰ ਪੁੱਛ ਪੁੱਛੀਦਾ ਨੀ ਨਾ ਆਪਾਂ।
ਅੱਛਾ,
ਹਾਂਜੀ।
ਆ ਉਹ ਖੱਟੇ ਜਿਹਦਾ ਮਤਲਬ ਪੁਰਾਣੇ ਮਾਡਲ 'ਚ ਹੀ ਆਈ ਸੀ ਨਾ ਇਹ, ਅੱਸੀ ਸਤੱਤਰ ਅੱਸੀ ਮਾਡਲ ਹੋਊ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ, ਉਹੀ ਮਾਡਲ ਹੋਊਗਾ।
ਠੀਕ ਹੈ, ਠੀਕ ਹੈ।
ਇਹ ਵੀ ਬੰਦਾ ਬਹੁਤ ਓਲਡ ਮਾਡਲ ਹੈ।
ਆ ਬਾਬਾ ਫੜੀ।
ਇਹ ਤੇਰਾ ਹਾਣੀ ਹੋਊਗਾ ਮੈਂ ਲੱਗਦੀ ਆ।
ਤੇ ਸੋ ਦਾ ਸੱਜਣੋ, ਬਾਕੀ ਆਪਣਾ ਕਰੈਂਕਾਂ ਵਗੈਰਾ ਦਾ ਕੰਮ ਵੀ ਆਪਣਾ ਇਧਰ ਚੱਲੀ ਜਾਂਦਾ ਬਾਈ ਕੋਲੇ ਹਨਾ।
ਆਹ ਵੀ ਬੰਦਾ ਬਹੁਤ ਓਲਡ ਮਾਡਲ ਹੈ।
ਤੇ ਇਧਰ ਗ੍ਰਾਈਂਡ ਹੋਈ ਜਾਂਦੀਆਂ ਗਾ, ਤੇ ਇਧਰ ਬਣੀ ਜਾਂਦੀਆਂ ਟੈਪਟਾਂ, ਟੈਪਟਾਂ ਦੇ ਉੱਪਰ ਮਾਲ ਵਗੈਰਾ ਭਰ ਕੇ
ਹੈਲੋ।
ਤੇ ਓਕੇ ਦੀ ਰਿਪੋਰਟ ਹੋਈ ਜਾਂਦੀ। ਬਾਕੀ ਇਹਦੇ ਤੇ ਸਟੀਲ ਦਾ ਮਾਲ ਬਾਈ ਨੇ ਭਰਿਆ ਹਨਾ।
ਹਾਂਜੀ ਹਾਂਜੀ ਬਿਲਕੁਲ।
ਠੀਕ ਹੈ। ਤੇ ਬਾਈ ਇਹ ਘਸਦਾ ਨਹੀਂ ਜੇ ਵਾਲਾਂ ਦੇ ਨਾਲ?
ਨਹੀਂ, ਇਹ ਛੇਤੀ ਨਹੀਂ ਘਸਦਾ ਹੈਗਾ।
ਠੀਕ ਹੈ। ਟਾਈਮ
ਜਿਵੇਂ ਰੀਜਨਲ ਟਾਈਪਾਂ ਨਵੀਆਂ ਚੱਲਦੀਆਂ, ਉਵੇਂ ਚੱਲਣਗੀਆਂ।
ਠੀਕ ਹੈ। ਤੇ ਬਾਈ ਇੱਕ ਇਹਦੀ ਸ਼ਾਫਟ ਜਦੋਂ ਵੱਢੀ ਜਾਂਦੀ ਹੈ, ਉਹਦਾ ਵੀ ਕਰਦੇ ਖੱਲ ਉਹਦਾ ਕਿ ਨਵੀਂ ਪੈਂਦੀ ਹੈ?
ਨਹੀਂ, ਉਹ ਸ਼ਾਫਟ ਬਦਲ ਦਿੰਦੇ ਆ ਜੀ।
ਅੱਛਾ, ਸ਼ਾਫਟ ਹੀ ਬਦਲਦੇ ਆ। ਠੀਕ ਹੈ। ਉਹ ਜ਼ਿਆਦਾ ਉਹਦੀ ਸ਼ਾਫਟ ਵੱਢੀ ਦੀ ਹੈ ਨਾ ਫੋਰਡ ਦੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ ਸੋ ਬਾਬੇ ਬਾਕੀ ਆਪਣੇ ਆਹ ਹੈੱਡ ਆ ਗਏ, ਜਿਹੜਾ ਉਨਾਹਠ ਗਿਆਰਾਂ ਟਰੈਕਟਰ ਆਪਣੇ ਕੋਲੇ ਖੁੱਲਿਆ ਵਾ ਬੁਰਜ ਹਰੀਕੇ ਤੋਂ, ਤੇ ਇਹਦਾ ਵੀ ਕੰਮ ਆਪਣਾ ਹੋਈ ਜਾਂਦਾ ਵਾਲਾਂ ਦੀਆਂ ਸੀਟਾਂ ਵਗੈਰਾ ਦਾ। ਤੇ ਸੀਟਾਂ ਇਹਦੇ ਚ ਨਵੀਆਂ ਲੱਗ ਰਹੀਆਂ, ਬਿਲਕੁਲ ਓਕੇ ਹੋ ਰਿਹਾ ਹੈੱਡ ਹਨਾ। ਤੇ ਚਲੋ ਬਾਕੀ ਚੱਲਦੇ ਆ ਵਰਕਸ਼ਾਪ, ਚੱਲ ਕੇ ਵਰਕਸ਼ਾਪ ਤੇ ਫਿਰ ਦਿਖਾਉਂਦੇ ਆ ਤੁਹਾਨੂੰ ਅਗਲਾ ਕੰਮ, ਠੀਕ ਹੈ। ਡੀਜ਼ਲ ਟੈਂਕ ਆਪਣਾ ਫਿੱਟ ਹੋ ਗਿਆ ਐਨ, ਰਬੜਾਂ ਰਬੜਾਂ ਨਵੀਆਂ ਪਾ ਕੇ, ਥੱਲੇ ਵਾਲੀਆਂ ਰਬੜਾਂ ਵਗੈਰਾ ਨਵੀਆਂ ਪਾ ਕੇ ਸਾਰੀਆਂ, ਠੀਕ ਹੈ। ਸਾਰਾ ਓਕੇ ਦੀ ਰਿਪੋਰਟ ਹੋ ਗਿਆ। ਬਾਕੀ ਆ ਕੋਕੇ ਵਗੈਰਾ ਆਪਾਂ ਇਹਦੇ ਜਿਹੜੇ ਪੈਂਦੇ ਆ ਵੀ ਪਾਵਾਂਗੇ, ਠੀਕ ਹੈ।
ਹੈਡ ਫਿੱਟ ਹੋ ਗਏ, ਚੈਂਬਰ ਫਿੱਟ ਹੋ ਗਿਆ, ਡੀਜ਼ਲ ਪੰਪ ਫਿੱਟ ਹੋ ਗਿਆ। ਬਾਕੀ ਕਈ ਭਰਾ ਕਹਿਣਗੇ ਲਿਫਟ ਪੰਪ ਨੇ ਪਾਵਰ ਵਾਲਾ ਲਾਇਆ, ਪਰ ਲੇਕਿਨ ਇਹ ਪਾਵਰ ਸਟੀਅਰਿੰਗ ਟਰੈਕਟਰ ਆਲਰੇਡੀ ਨਹੀਂ ਕਰਨਾ ਆਪਾਂ, ਹਨਾ। ਇੱਥੇ ਪਲੇਟ ਬਣਾ ਕੇ ਲਾਤੀ। ਡੀਜ਼ਲ ਪੰਪ ਦਾ ਅੱਜ ਤੁਹਾਨੂੰ ਦਿਖਾਵਾਂਗੇ ਕਿੱਦਾਂ ਇਹਦਾ ਟਾਈਮਿੰਗ ਸੈੱਟ ਕਰਦੇ ਆ, ਤੇ ਜਿਹੜੀ ਪੁਲੀ ਵਾਲਾ ਟਾਈਮਿੰਗ ਤੁਹਾਨੂੰ ਕੱਲ੍ਹ ਵਾਲੀ ਵੀਡੀਓ 'ਚ ਦਿਖਾਈ ਦਿੱਤਾ, ਹਨਾ। ਅੱਜ ਤੁਹਾਨੂੰ ਇਹਦਾ ਸਪੈਲ ਸੈਟਿੰਗ ਦੱਸਾਂਗੇ ਕਿਵੇਂ ਕਰਦੇ ਆ। ਬਾਕੀ ਤੁਹਾਨੂੰ ਇਹਦਾ ਹੋਰ ਜੋ ਵੀ ਵਰਕ ਹੋਇਆ ਸਾਰਾ ਤੁਹਾਨੂੰ ਦਿਖਾਇਆ ਜਾਊਗਾ। ਬਾਕੀ ਇਹਦੇ ਵਿੱਚ ਫਿਲਟਰ ਬਾਡੀ ਆਪਾਂ ਵੀ ਨਵੇਂ ਮਾਡਲ ਵਾਲੀ ਲਾਤੀ, ਦੂਸਰਾ ਚਾਰ ਸੌ ਘੰਟੇ ਵਾਲੀ, ਇਹਦੇ ਨਾਲ ਤੇਲ ਬਿਲਕੁਲ ਪਿਓਰ ਹੋਊਗਾ। ਡਬਲ ਬੈਲਟ ਕਰਤੀ, ਅਲਟਰਨੇਟਰ ਵੀ ਉੱਪਰ ਕਰਤਾ ਇਹਦਾ। ਤੇ ਕਹਿਣ ਦਾ ਮਤਲਬ ਸਾਰਾ ਟਰੈਕਟਰ ਆ ਜਿਹੜਾ ਨਵੇਂ ਮਾਡਲ ਵਾਂਗੂ ਆਪਾਂ ਕਨਵਰਟ ਕਰਤਾ। ਸਿਰਫ ਇਹਦੇ ਵਿੱਚ ਪਾਵਰ ਸਟੀਅਰਿੰਗ ਰਹਿ ਗਿਆ, ਉਹ ਬਾਈ ਜੀ ਨੇ ਆਪਣਾ ਅੱਗੇ ਅੱਗੇ ਕਰਨਾਗਾ। ਤੇ ਆਓ ਇਹਦਾ ਕੰਮ ਸਟਾਰਟ ਕਰਦੇ ਆਂ ਤੇ ਦਿਖਾਵਾਂਗੇ ਤੁਹਾਨੂੰ ਵੀਡੀਓ ਦੇ ਵਿੱਚ ਕੀ ਕੀ ਆਪਣਾ ਇਹਦਾ ਕੰਪਲੀਟ ਹੁੰਦਾ ਅੱਜ, ਹਨਾ। ਤੇ ਇਧਰ ਤੁਸੀਂ ਦੇਖ ਰਹੇ ਹੋ ਇੱਕ ਸੱਤ ਸੌ ਚੁਤਾਲੀ ਟਰੈਕਟਰ, ਇਹ ਆਪਣੇ ਕੋਲੇ ਆਇਆਗਾ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ। ਇਸ ਟਰੈਕਟਰ ਦੇ ਵਿੱਚ ਆਪਾਂ ਤੇਲ ਬ੍ਰੇਕ ਤੇ ਥ੍ਰੀ ਸਪੀਡ ਕਰਨਾਗਾ। ਇਸ ਟਰੈਕਟਰ ਦੀ ਤੁਸੀਂ ਆਪਣੀ YouTube ਤੇ ਵੀਡੀਓ ਵੀ ਦੇਖੀ ਆ, ਜਿਹੜੇ ਭਰਾ ਲੈ ਕੇ ਆਏ ਸੀ ਟਰੈਕਟਰ। ਤੇ ਸੋ ਇਹਨੂੰ ਵੀ ਖੋਲਦੇ ਅੱਜ, ਇਹਦੀ ਖੋਲ ਕੇ ਆਪਾਂ ਹਾਂਡੀ ਵਗੈਰਾ ਕੋਟਕਪੂਰੇ ਭੇਜਾਂਗੇ ਸੱਲ ਵਗੈਰਾ ਵੱਜਣ ਲਈ।
ਸੋ ਦੋਸਤੋ, ਆਪਾਂ ਜਿਹੜੀਆਂ ਪਾਈਪਾਂ ਸੀਗੀਆਂ ਇਹ ਵੀ ਆਪਾਂ ਨੂੰ ਹੁਣ ਚੇਂਜ ਕਰਨੀਆਂ ਪੈਣਗੀਆਂ, ਕਿਉਂਕਿ ਪਹਿਲਾਂ ਆਲਰੇਡੀ ਆਪਾਂ ਪੁਰਾਣੀਆਂ ਲਾ ਕੇ ਵੇਂਦੇ ਸੀਗੇ, ਪਰ ਲੇਕਿਨ ਪੁਰਾਣੀਆਂ ਲੱਗਣੀਆਂ ਨਹੀਂ। ਕਾਰਨ ਕੀ, ਜਦੋਂ ਆਪਾਂ ਪਲੇਟ ਲਾਤੀ ਤਾਂ ਇਹ ਪਲੇਟ ਤੋਂ ਇੰਨੀ ਵਿੱਥ ਰਹਿੰਦੀ ਹੈ ਜਗ੍ਹਾ ਤੇ, ਦੇਖੋ ਨਾਲ ਪਲੇਟ ਟੱਚ ਹੋ ਗਈ ਇੱਧਰ ਇੱਥੇ ਆ ਜਗ੍ਹਾ ਤੇ, ਠੀਕ ਹੈ। ਇਸ ਕਾਰਨ ਕਰਕੇ ਨਵੇਂ ਮਾਡਲ ਜਿਹੜੀ ਪਾਈਪ ਆਉਂਦੀ ਹੈ ਇੱਧਰ ਵਾਲੀ ਉਹ ਪਾਵਾਂਗੇ। ਬਾਕੀ ਇੱਧਰਲੀ ਪਲੇਟ ਪਾਈਪ ਵੀ ਆਪਣੀ ਟੱਚ ਹੋ ਰਹੀ ਹੈ, ਦੇਖੋ ਬੋਲਟ ਦੇ ਨਾਲ। ਤੇ ਸੋ ਪਾਈਪਾਂ ਇਹਦੇ ਵਿੱਚ ਆ ਪੈਣੀਆਂ ਨਵੇਂ ਮਾਡਲ ਵਾਲੀਆਂ, ਜਿਨ੍ਹਾਂ ਦਾ ਪਾਰਟ ਨੰਬਰ ਆ ਦੇਖ ਸਕਦੇ ਹੋ ਤੁਸੀਂ ਸੱਤ ਸੌ ਦਸ ਨੌ ਸੌ ਪੈਂਹਠ ਏ ਤੇ ਇੱਧਰਲੀ ਸੱਤ ਸੌ ਦਸ ਨੌ ਸੌ ਛਿਆਹਠ ਏ। ਤੇ ਇਹ ਵੀ ਆਪਾਂ ਨੂੰ ਚੇਂਜ ਕਰਨੀਆਂ ਪੈ ਗਈਆਂ। ਤੇ ਇਹਦੀ ਲਿਸਟ ਆ ਛੇ ਸੌ ਉਣਾਨਵੇਂ ਤੇ ਦੂਜੇ ਦੀ ਹੈ ਸੱਤ ਸੌ ਛੇ। ਤੇ ਸੋ ਲੱਗੇ ਆ ਹੁਣ ਇਹ ਪਾਈਪਾਂ ਉਤਾਰ ਕੇ ਤੇ ਨਵੀਆਂ ਹੀ ਫਿੱਟ ਕਰਨ ਤੇ ਕਰਦੇ ਆ ਪਾਈਪਾਂ ਫਿੱਟ, ਠੀਕ ਹੈ। ਦੋਸਤੋ, ਆਪਣਾ ਜਿਹੜਾ ਲਿਫਟ ਵਾਲਾ ਫਿਲਟਰ ਵੀ ਆਪਣਾ ਫਿੱਟ ਹੋ ਚੁੱਕਿਆ ਹੈਗਾ, ਕਰੋ ਚੈੱਕ। ਬਾਕੀ ਪਾਈਪ ਵਗੈਰਾ ਦੀ ਸਪਲਾਈ ਆਪਾਂ ਲਾਤੀ ਆ। ਲੱਗਿਆ ਹੁਣ ਪੈਡਲ ਫਿੱਟ ਕਰਨ। ਪੈਡਲਾਂ ਦੀ ਫਿਟਿੰਗ ਦੇ ਵਿੱਚ ਵੀ ਜ਼ਰੂਰੀ ਧਿਆਨ ਰੱਖਿਆ ਜਾਂਦਾ, ਜਿਵੇਂ ਆ ਪੈਡਲਾਂ ਦੇ ਵਿੱਚ ਪਾਣੀ ਜਾਂ ਡਸਟ ਪੈਣ ਤੋਂ ਇੱਕ ਰਬੜ ਵਗੈਰਾ, ਸੌਰੀ ਨਮਦੇ ਵਗੈਰਾ ਲੱਗਦੇ ਆ, ਉਹ ਵੀ ਆਪਾਂ ਫਿਲਟ ਇਹਦੇ ਵਿੱਚ ਪਾਉਣ ਦੀ ਕੋਸ਼ਿਸ਼ ਕਰਦੇ ਆ, ਕਿਉਂਕਿ ਜਿਹੜਾ ਸਾਡੀ ਫਿਟਿੰਗ ਹੁੰਦੀ ਆ ਬਰੀਕੀ ਤੋਂ ਬਰੀਕੀ ਕੋਸ਼ਿਸ਼ ਹੁੰਦੀ ਆ ਵੀ ਕੰਪਨੀ ਦੀ ਜਿਹੜੀ ਚੀਜ਼ ਦੇ ਰਹੀ ਆ ਉਹ ਲੱਭ ਕੇ ਤੇ ਆਪਾਂ ਪਾਈ ਜਾਵੇ, ਹਨਾ। ਤੇ ਸੋ ਦੇਖੋ ਇੱਧਰ ਆਪਾਂ ਦੋਨੇ ਪਾਸੇ ਪਾਤੇ ਤੇ ਹੁਣ ਇਹਦੇ ਬੁਸ਼ ਨਵੇਂ ਲਵਾਤੇ ਸੀਗੇ ਆਪੇ। ਆ ਵੇਖੋ ਬੁਸ਼ ਵਗੈਰਾ ਨਵੇਂ ਲਵਾ ਕੇ ਪਾ ਕੇ ਫਿਲਟ ਕਰਕੇ ਗਰੀਸ ਨੂੰ ਕਰ ਦਿਆਂਗੇ ਫਿੱਟ। ਬਾਕੀ ਇਹ ਆਪਾਂ ਨੂੰ ਇਹਦੇ ਵਿੱਚੋਂ ਹਾਸਲ ਹੋਇਆ, ਆ ਦੇਖੋ ਇਹਦੇ ਵਿੱਚ, ਠੀਕ ਹੈ ਜੀ।
ਲੌਕ ਵੀ ਸਮੇਤ ਆਉਂਦਾ ਸਾਰਾ। ਤੇ ਸੋ ਲੱਗਿਆ ਫਿਟਿੰਗ ਕਰਨ। ਤੇ ਇੱਧਰ ਜਿਹੜਾ ਆਪਣੇ ਕੋਲੇ ਆਇਆ ਵਾ ਸੀਗਾ ਟਰੈਕਟਰ ਅੰਮ੍ਰਿਤਸਰ ਤੋਂ, ਤੇ ਸੋ ਉਹਦਾ ਵੀ ਹਾਂਡੀ ਖੁੱਲ ਚੁੱਕੀ ਆ, ਐਕਸਲ ਵਗੈਰਾ ਨਿਕਲ ਗਏ। ਤੇ ਕਿਉਂਕਿ ਤੇਲ ਬ੍ਰੇਕ ਕਰਨਾ ਟਰੈਕਟਰ ਆਪਾਂ, ਤੇ ਇਹਦੀ ਹਾਂਡੀ ਖੋਲ ਕੇ ਤੇ ਇਹਦਾ ਵੀ ਆਲ ਓਵਰ ਚੈੱਕਅਪ ਕਰਨਾ ਆਪਾਂ, ਠੀਕ ਹੈ। ਕਰੋ ਚੈੱਕ। ਲਓ ਜੀ, ਹੋ ਗਿਆ ਆਪਣਾ ਆਇਲ ਫਿਲਟਰ ਫਿੱਟ ਨਵੇਂ ਮਾਡਲ ਵਾਲਾ। ਲਓ ਜੀ, ਕਰੋ ਚੈੱਕ। ਇਹ ਚਾਰ ਸੌ ਘੰਟੇ ਵਾਲਾ ਫਿਲਟਰ। ਬਾਕੀ ਇੱਧਰ ਆਪਣੇ ਪੈਡਲ ਵਗੈਰਾ ਫਿੱਟ ਕਰਤੇ ਆ ਤੇ ਪਲੇਟਫਾਰਮ ਵੀ ਆਪਣੇ ਫਿੱਟ ਹੋ ਗਏ। ਤੇ ਸੋ ਲੱਗਿਆ ਹੁਣ ਇਹਦਾ ਫਰੰਟ ਐਕਸਲ ਫਿੱਟ ਕਰਨ ਤੇ ਬੈਟਰੀ ਬਾਕਸ ਆ। ਤੇ ਬਾਕੀ ਬਾਰਿਸ਼ ਆਪਣੀ ਹੋ ਗਈ, ਹੁਣ ਲੱਗ ਪਈ ਸੀਗੀ। ਤੇ ਜਿਹੜਾ ਉਹ ਸੱਤ ਸੌ ਤਰਤਾਲੀ ਆ, ਉਹਦੀ ਹਾਂਡੀ ਆਪਾਂ ਭੇਜਤੀ ਖਰਾਬ ਤੇ, ਕਿਉਂਕਿ ਬ੍ਰੇਕਾਂ ਫਿੱਟ ਕਰਾਉਣੀਆਂ, ਠੀਕ ਹੈ। ਸੋ ਕਰਦੇ ਇਹਦਾ ਫਰੰਟ ਐਕਸਲ ਫਿੱਟ ਆਪਾਂ, ਤੇ ਬਾਕੀ ਤਾਂ ਓਕੇ ਦੀ ਰਿਪੋਰਟ ਹੋ ਗਈ। ਤੇ ਇੱਕ ਆਪਣਾ ਲਿਫਟ ਰਹਿ ਗਈ ਫਿੱਟ ਕਰਨ ਵਾਲੀ। ਫਿਰ ਇਸ ਤੋਂ ਬਾਅਦ ਤੇਲ ਲਿਆਉਂਦੇ ਇਹਦਾ ਸੀਐਲ ਤੇ ਲਿਆ ਕੇ ਸੀਐਲ, ਤੇ ਫਿਰ ਉਸ ਤੋਂ ਬਾਅਦ ਇਹਨੂੰ ਕਰ ਦਿੰਦੇ ਆ ਓਕੇ ਦੀ ਰਿਪੋਰਟ, ਠੀਕ ਹੈ। ਬਾਕੀ ਦੇਖਦੇ ਆ ਸੀਐਲ ਕਿਹੜਾ ਪਾਉਂਦੇ ਆ, ਨਿਊ ਹਾਲੈਂਡ ਵਾਲਾ ਪਾਉਂਦੇ ਆ ਜਾਂ ਕਿਹੜਾ ਪਾਉਂਦੇ ਆ, ਉਹ ਸਾਰਾ ਤੁਹਾਨੂੰ ਦਿਖਾਇਆ ਜਾਊਗਾ, ਠੀਕ ਹੈ। ਓਕੇ ਦੋਸਤੋ, ਜਿਹੜਾ ਆਪਣਾ ਹਿੱਸਾ ਵੀ ਲੱਗ ਚੁੱਕਿਆ, ਤੁਸੀਂ ਚੈੱਕ ਕਰੋ। ਬਾਕੀ ਆਹ ਫਿਲਟਰ ਆਪਾਂ ਨੂੰ ਇਹਦੇ ਛੋਟੇ ਵਾਲਾ ਲਾਉਣਾ ਪੈਣਾ, ਜਿਹੜਾ ਕਿ ਨੌ ਸੌ ਉਣਹੱਤਰ ਦੇ ਸੀ ਆਰ ਡੀ ਦੇ ਆਉਂਦਾ, ਉਹ ਥੋੜਾ ਜਿਹਾ ਛੋਟਾ ਆ ਗਿਆ ਤੇ ਉਹ ਛੋਟਾ ਲਾਵਾਂਗੇ ਆਪਾਂ ਇੱਥੋਂ ਘੱਟ ਹਾਈਟ ਵਾਲਾ। ਕਿਉਂਕਿ ਇਹ ਕਾਰਨ ਕੀ ਹੈ, ਕਿਉਂਕਿ ਇਹਦੇ ਨਾਲ ਪਾਵਰ ਸਟੀਅਰਿੰਗ ਨਹੀਂ, ਟਰੈਕਟਰ ਮਕੈਨੀਕਲ ਸਟੀਅਰਿੰਗ ਹੋਣ ਦੇ ਬਾਵਜੂਦ ਉਹ ਹਿੱਸਾ ਤਾਂ ਚੜੂਗਾ ਤਾਂ ਜਿਹੜਾ ਐਂਡ ਆ ਬਹੁਤ ਨੇੜੇ ਹੈਗਾ। ਇਸ ਕਾਰਨ ਕਰਕੇ ਆਪਾਂ ਫਿਲਟਰ ਹੋਰ ਮੰਗਾਇਆ ਵਾ। ਇਹ ਫਿਲਟਰ ਉਤਾਰਾਂਗੇ, ਹੁਣ ਛੋਟੇ ਵਾਲਾ ਲਾਵਾਂਗੇ। ਬਾਕੀ ਹੋਰ ਕੋਈ ਦਿੱਕਤ ਨਹੀਂ, ਹਨਾ। ਤੇ ਬੈਟਰੀ ਬਕਸਾ ਵੀ ਲੱਗ ਗਿਆ ਤੇ ਤੇਲ ਆਪਣਾ ਮੰਗਾਇਆ ਵਾ, ਤੇਲ ਵੀ ਅੱਜ ਆ ਜਾਊਗਾ, ਹਨਾ। ਤੇ ਰੇਡੀਏਟਰ ਹਜੇ ਆਪਣੇ ਕੋਲੇ ਆਇਆ ਨਹੀਂ, ਰੇਡੀਏਟਰ ਨੂੰ ਇੱਕ ਅੱਧਾ ਦਿਨ ਲੱਗਦਾਗਾ। ਬਾਕੀ ਟਰੈਕਟਰ ਓਕੇ ਹੋ ਗਿਆ, ਓਕੇ ਦੀ ਰਿਪੋਰਟ ਹੋ ਗਈ, ਹਨਾ। ਸਾਰਾ ਕੰਮ ਇਹਦਾ ਡਨ ਹੋ ਗਿਆ। ਬਾਕੀ ਲਿਫਟ ਲੁਫਟ ਅੱਜ ਸਾਰੀ ਕੁਝ ਕੱਸ ਕੇ ਜਾਵਾਂਗੇ ਆਪਾਂ, ਸਭ ਓਕੇ ਕਰਕੇ ਜਾਵਾਂਗੇ ਤੇ ਆਵਾਜ਼ ਤੁਹਾਨੂੰ ਇਹਦੀ ਅਗਲੀ ਵੀਡੀਓ 'ਚ ਸੁਣਾਵਾਂਗੇ, ਠੀਕ ਹੈ। ਇੰਸਟਾ YouTube ਤੇ ਜੇ ਅੱਜ ਸਟਾਰਟ ਹੋ ਗਿਆ ਤਾਂ ਸ਼ਾਰਟ ਜ਼ਰੂਰ ਪਾਵਾਂਗੇ, ਨਹੀਂ ਫਿਰ ਤੁਹਾਨੂੰ ਇਹਦੀ ਆਵਾਜ਼ ਦੀ ਵੀਡੀਓ ਅਗਲੇ ਪਾਰਟ ਦੇ ਵਿੱਚ ਦਿਖਾਵਾਂਗੇ, ਠੀਕ ਹੈ। ਤੇ ਸੋ ਤੁਹਾਨੂੰ ਜਿਹੜੀ ਆਵਾਜ਼ ਆ ਅਗਲੇ ਪਾਰਟ 'ਚ ਦਿਖਾਵਾਂਗੇ ਇਹਦੀ। ਤੇ ਅੱਜ ਦੀ ਵੀਡੀਓ ਦੀ ਕਰਦੇ ਆਪਾਂ ਸਮਾਪਤੀ ਇੱਥੇ ਹੀ। ਤੇ ਬਾਕੀ ਜਿਹੜਾ ਵਰਕਸ਼ਾਪ ਤੇ ਕੰਮ ਹੋਇਆ ਉਹ ਤੁਹਾਨੂੰ ਅਗਲੇ ਵਲੌਗ 'ਚ ਦਿਖਾਇਆ ਜਾਊਗਾ, ਜਿਹੜਾ ਵੀ ਆਇਆ ਆਪਣੇ ਕੋਲੇ, ਠੀਕ ਹੈ। ਤੇ ਸੋ ਧੰਨਵਾਦ, ਸਤਿ ਸ਼੍ਰੀ ਅਕਾਲ, ਮਿਲਾਂਗੇ ਹੁਣ ਅਗਲੇ ਪਾਰਟ ਦੇ ਵਿੱਚ।